ਹਾਂਜੀ, ਕੀ ਹਾਲ ਚਾਲ ਸਭ ਦਾ? ਅੱਜ ਗੱਲ ਕਰਨੀ ਹੈ ਜੀ ਅਮਰੀਕਾ ਦੇ ਫਲੋਰੀਡਾ 'ਚ ਹੋਏ ਐਕਸੀਡੈਂਟ ਬਾਰੇ। ਇੱਕ ਆਮ ਜਿਹੇ ਘਰ ਦਾ ਮੁੰਡਾ harjindersingh, ਜਿਹਨੇ ਇੱਕ ਯੂ ਟਰਨ ਪਿੱਛੇ ਆਪਣੀ ਲਾਈਫ ਖਰਾਬ ਕਰ ਲਈ। ਚਲੋ ਉਹਨੇ ਇਨਲੀਗਲ ਯੂ ਟਰਨ ਲਿਆ, ਬਟ ਵੇਖਣ ਵਾਲੀ ਗੱਲ ਇਹ ਵੇ ਵੀ ਜਦੋਂ ਉਹਨੇ ਯੂ ਟਰਨ ਲਿਆ ਏ, ਉਹਦਾ ਜਿਹੜਾ ਟਰਾਲਾ ਸੀ ਉਹ ਜਦੋਂ ਹਾਫ ਕ੍ਰੋਸ ਕਰ ਗਿਆ, ਉਦੋਂ ਪਿੱਛੋਂ ਆ ਕੇ ਗੱਡੀ ਵਿੱਚ ਵੱਜੀ ਏ। ਜਦੋਂ ਕਿ ਉਹਦੇ ਡਰਾਈਵਰ ਕੋਲ, ਗੱਡੀ ਦੇ ਡਰਾਈਵਰ ਕੋਲ ਚਾਂਸ ਹੈ ਸੀ ਵੀ ਉਹ ਬ੍ਰੇਕ ਲਾ ਸਕਦਾ ਸੀ, ਜਾਨਾਂ ਬਚ ਸਕਦੀਆਂ ਸੀ, ਬਟ ਉਹਦਾ ਧਿਆਨ ਕਿੱਧਰ ਸੀ, ਉਹਨੇ ਬ੍ਰੇਕ ਨਹੀਂ ਮਾਰੀ ਤੇ ਉਹ ਸਿੱਧਾ ਵਿੱਚ ਆ ਕੇ ਵੱਜਿਆ। ਹੁਣ ਇਸ ਮੁੱਦੇ ਨੂੰ ਇੰਨਾ ਹਾਈਲਾਈਟ ਕੀਤਾ ਜਾ ਰਿਹਾ ਇੰਟਰਨੈਸ਼ਨਲ ਲੈਵਲ ਤੇ ਵੀ ਇੱਕ ਸਰਦਾਰ ਹੋਣ ਦੇ ਨਾਤੇ ਵੀ ਉਹਨੂੰ ਹਾਈ ਲੈਵਲ ਕੀਤਾ ਜਾ ਰਿਹਾ ਵੀ ਇਹਨਾਂ ਨੂੰ ਹੁਣ ਲਾਇਸੈਂਸ ਦੇਣੇ ਬੰਦ ਕਰ ਦਿਓ। ਹਿੰਦੀ ਨਿਊਜ਼ ਵਾਲੇ ਕਹਿ ਰਹੇ ਆ ਇੱਕ ਸਰਦਾਰ ਜੀ ਕਰਕੇ ਵੀ ਸਾਰਾ ਕੰਮ ਖਤਮ ਹੋ ਗਿਆ, ਹੁਣ ਲਾਇਸੈਂਸ ਨਹੀਂ ਮਿਲਣਗੇ, ਵੀਜ਼ਾਸ ਨਹੀਂ ਮਿਲਣਗੇ ਅਮਰੀਕਾ ਦੇ ਡਰਾਈਵਰ ਵਾਸਤੇ। ਬਟ ਗੱਲ ਇਹ ਵੇ ਵੀ ਕਿ ਉਥੇ ਔਨ ਰੋਡ ਐਕਸੀਡੈਂਟ ਨਹੀਂ ਹੁੰਦੇ? ਰੋਜ਼ ਕਿੰਨੀ ਤਾਦਾਦ 'ਚ ਟਰੱਕ ਚੱਲਦੇ ਆ, ਗੱਡੀਆਂ ਆਪਸ 'ਚ ਭਿੜਦੀਆਂ, ਕੀ ਉੱਥੇ ਮੌਤਾਂ ਨਹੀਂ ਹੁੰਦੀਆਂ? ਫਿਰ ਇਸ ਮੁੱਦੇ ਨੂੰ ਹੀ ਕਿਉਂ ਇੰਨਾ ਹਾਈਲਾਈਟ ਕੀਤਾ ਜਾ ਰਿਹਾ? ਉਹਦੇ ਤੇ ਵੱਖ-ਵੱਖ ਧਾਰਾਵਾਂ ਲਾਈ ਜਾ ਰਹੇ ਨੇ ਵੀ ਇਹਨੂੰ ਇਹਦੇ 'ਚ ਵੀ ਕਰ ਦਿਓ, ਇਹਨੂੰ ਇਹਦੇ 'ਚ ਵੀ ਕਰ ਦਿਓ। ਬਟ ਜੇ ਸੋਚਣ ਤੇ ਆਈਏ ਵੀ ਇੱਕ ਐਕਸੀਡੈਂਟ ਜਿਹੜਾ ਹੋਇਆ, ਉਹ ਨਾ ਉਹਦੇ ਹੱਥ ਵੱਸ ਸੀ, ਉਹ ਜਿਵੇਂ ਰੱਬ ਨੂੰ ਕਹਿ ਲਓ ਭਾਣਾ ਮਨਜ਼ੂਰ ਸੀ, ਉਦਾਂ ਹੋ ਗਿਆ। ਬਟ ਹੁਣ ਜੇ ਬੰਦੇ ਤੋਂ ਗਲਤੀ ਹੋ ਗਈ ਹੈ ਤਾਂ ਫਿਰ ਉਹਨੂੰ ਇੰਨਾ ਇੰਟਰਨੈਸ਼ਨਲ ਲੈਵਲ ਤੇ ਉੱਤੇ ਲੈ ਕੇ ਜਾਣਾ ਵੀ ਇੱਕ ਗਲਤ ਗੱਲ ਹੈ। ਵੀ ਕੋਈ ਉਹ ਟੈਰਰਿਸਟ ਤਾਂ ਨਹੀਂ ਜਿਹਨੇ ਵੀ ਕੋਈ ਐਡਾ ਤਗੜਾ ਕਾਂਡ ਕਰਤਾ ਵੀ ਜਿਹਨੂੰ ਆਪਾਂ ਹੁਣ ਖਿੱਚੀ ਚੱਲੀਏ ਮੈਟਰ ਨੂੰ ਲੈ ਕੇ। ਸੋ ਮੇਰੀ ਰਾਏ 'ਚ ਇੱਕ ਇੱਕ ਟਾਰਗੇਟ ਕੀਤਾ ਜਾ ਰਿਹਾ ਹੈ ਅਮਰੀਕਾ ਵੱਲੋਂ ਭਾਰਤ ਨੂੰ ਕਹਿ ਲਓ ਵੀ ਉਹ ਹੁਣ ਇੱਕ ਹਿਸਾਬ ਤੇ ਭਾਰਤ ਤੋਂ ਕਰਿੰਡੇ ਹੋਏ ਆ ਤੇ ਉਹ ਭਾਰਤ ਦੇ ਕਿਸੇ ਸਿਸਟਮ ਵਾਈਜ਼ ਹੁਣ ਉਹਨੂੰ ਟਾਰਗੇਟ ਕਰ ਰਹੇ ਆ। ਇੱਕ ਮੁੱਦਾ ਲੱਭ ਗਿਆ ਉਹਨਾਂ ਨੂੰ। ਪਰ ਫਿਰ ਵੀ ਮੈਨੂੰ ਜਿੱਥੇ ਤੱਕ ਲੱਗਦਾ ਹੈ ਵੀ ਇਹ ਜੋ ਵੀ ਹੋ ਰਿਹਾ ਗਲਤ ਹੋ ਰਿਹਾ।